ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਆਪਣੇ ਬਾਰੇ ਦੱਸ ਦਿਆਂ, ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ। ਬਠਿੰਡੇ ਦੇ ਬਿਲਕੁਲ ਹੀ ਨਾਲ ਆ ਪਿੰਡ ਮੇਰਾ। ਜਿਵੇਂ ਆਪਾਂ ਥਰਮਲ ਪਲਾਂਟ ਦੇ ਕੋਲੇ ਆ ਜਾਂਦੇ ਹਾਂ ਤਾਂ ਇੱਥੋਂ ਸਿਰਫ ਚਾਰ ਕਿਲੋਮੀਟਰ ਦੂਰ ਤੇ ਆ। ਜੇ ਕਿਸੇ ਭੈਣ ਨੇ ਜਾਂ ਭਰਾ ਨੇ ਆਉਣਾ ਵੀ ਹੋਵੇ ਤਾਂ ਕਿਰਪਾ ਕਰਕੇ ਫੋਨ ਲਾਜ਼ਮੀ ਕਰਕੇ ਆਉਣਾ। ਬਾਕੀ ਸਾਰੀਆਂ ਭੈਣਾਂ ਦਾ ਤੇ ਭਰਾਵਾਂ ਦਾ ਧੰਨਵਾਦ ਕਰਦੇ ਜਿਹੜੇ ਭਰਾਵਾਂ ਨੇ ਜਾਂ ਭੈਣ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਠੀਕ ਹੈ ਜੀ। ਤੇ ਜਿਹੜੀਆਂ ਭੈਣਾਂ ਚੈਨਲ ਤੇ ਨਵੀਆਂ ਹੁੰਦੀਆਂ ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ, ਤਾਂ ਕਿ ਜਦੋਂ ਵੀ ਕੋਈ ਵੀਡੀਓ ਪਾਉਣਾ ਸਿਲਾਈ ਦੀ ਜਾਂ ਕਟਾਈ ਦੀ, ਤੁਹਾਡੇ ਕੋਲ ਨਾਲ ਦੀ ਨਾਲ ਨੋਟੀਫਿਕੇਸ਼ਨ ਆ ਜਾਇਆ ਕਰੇ। ਤੇ ਜਿਹੜੀਆਂ ਭੈਣਾਂ ਨੂੰ ਚੈਨਲ ਸਬਸਕ੍ਰਾਈਬ ਨਹੀਂ ਕਰਨਾ ਆਉਂਦਾ ਜਾਂ ਬੱਚੇ ਫੋਨ ਤੇ ਗੇਮਾਂ ਜ਼ਿਆਦਾ ਖੇਡਦੇ ਆ, ਤਾਂ ਉਹਨਾਂ ਨੇ ਕੀ ਕਰਨਾ, ਨੀਚੇ ਮੇਰਾ WhatsApp number ਚੱਲੀ ਜਾਂਦਾ, ਉਹਦੇ ਉੱਤੇ ਬੋਲ ਕੇ ਲਿਖ ਭੇਜ ਦਿਆ ਕਰੋ, ਭਾਵੇਂ ਲਿਖ ਕੇ ਭੇਜ ਦਿਆ ਕਰੋ। ਬਾਈ ਸਾਡਾ ਜਿਹੜਾ ਨੰਬਰ ਆ ਉਹ ਗਰੁੱਪ ਦੇ ਵਿੱਚ ਐਡ ਕਰ ਲਓ ਬੀਬੀਆਂ ਭੈਣਾਂ ਦੇ ਵਿੱਚ, ਤਾਂ ਕਿ ਤੁਹਾਡੇ ਕੋਲ ਹਰ ਇੱਕ ਤਰ੍ਹਾਂ ਦੀ ਵੀਡੀਓ ਆ ਜਾਇਆ ਕਰੇ, ਭਾਵੇਂ ਸਿਲਾਈ ਦੀ ਹੋਵੇ ਜਾਂ ਕਟਾਈ ਦੀ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈਤਾ ਉਹ ਵੀ ਲੇਡੀ ਸੂਟ ਦਾ। ਇੱਕ ਵਾਰੀ ਮੈਂ ਤੁਹਾਨੂੰ ਨਾਪ ਤੋਂ ਜਾਣੂ ਕਰਾ ਦਿਆਂ ਹਨਾ ਵੀ ਕਿੰਨਾ ਕਿੰਨਾ ਨਾਪ ਆ। ਤਾਂ ਇਹਦੀ ਲੰਬਾਈ ਹੈਗੀ ਜਿਹੜੀ ਭੈਣ ਦੀ ਇਸ ਦੀ ਉਹ ਉਨਤਾਲੀ ਆ, ਬਾਂਹ ਸਾਢੇ ਪੰਦਰਾਂ, ਮੂਹਰੀ ਬਾਰਾਂ ਇੰਚ ਆ, ਤੀਰਾ ਹੈਗਾ ਗਿਆਰਾਂ ਇੰਚ, ਇੱਥੇ ਸਾਢੇ ਗਿਆਰਾਂ ਸੀ ਨਾ, ਇਹਨੇ ਗਿਆਰਾਂ ਕਰਵਾਤਾ ਸੀ। ਛਾਤੀ ਵੀ ਇਹਨਾਂ ਨੇ ਸੋਲਾਂ ਕਰਵਾਤੀ ਬਾਅਦ ਦੇ ਵਿੱਚ, ਕਮਰ ਸਾਢੇ ਚੌਦਾਂ ਹੀ ਆ, ਹਿੱਪ ਸਾਢੇ ਸੋਲਾਂ, ਠੀਕ ਆ। ਜਿਹੜੀਆਂ ਪਲੇਟ ਆ ਉਹ ਪਲੋਈਆਂ ਆਪਾਂ ਕਹਿੰਦੇ ਉਹ ਨੌ ਤੇ ਆ, ਅਗਲਾ ਗਲਾ ਛੇ ਆ, ਬੈਕ ਗਲਾ ਪੰਜ ਆ ਤੇ ਕੂਹਣੀ ਹੈਗੀ ਸਾਢੇ ਗਿਆਰਾਂ, ਠੀਕ ਆ। ਤਾਂ ਆਜੋ ਆਪਾਂ ਇਹਦੇ ਮੈਂ ਨਿਸ਼ਾਨ ਸਾਰੇ ਚੱਕ ਲਏ, ਵੀਡੀਓ ਲੰਬੀ ਨਾ ਹੋਵੇ ਜ਼ਿਆਦਾ। ਹੁਣ ਆਹ ਦੇਖੋ, ਜਿਵੇਂ ਕਢਾਈ ਕਈ ਵਾਰ ਜ਼ਿਆਦਾ ਹੁੰਦੀ ਆ ਤਾਂ ਆਪਾਂ ਨੂੰ ਫਿਰ ਜ਼ਿਆਦਾ ਹੀ ਰੱਖਣੀ ਪੈਂਦੀ, ਠੀਕ ਆ। ਇਹ ਨਹੀਂ ਹੈ ਵੀ ਆਪਾਂ ਇਹਨੂੰ ਕੱਟ ਕੇ ਉਹ ਕਰਨਾ ਹਨਾ, ਫਿਰ ਉਨੀ ਸਫਾਈ ਨਹੀਂ ਰਹਿੰਦੀ ਗੀ। ਕੱਟਣ ਨੂੰ ਤਾਂ ਆਪਾਂ ਕੱਟ ਕੇ ਇਹਨੂੰ ਕਿਸੇ ਹਿਸਾਬ ਨਾਲ ਉੱਪਰ ਧਰ ਦਿਆਂਗੇ ਲੈਸ ਵਗੈਰਾ ਪਾ ਕੇ, ਪਰ ਥੋੜ੍ਹੀ ਮੋਟੀ ਨੀਵੀਂ ਚਲਾਇਆ ਕਰੋ ਤਾਂ ਕਿ ਇਹ ਸੂਟ ਵਧੀਆ ਬਣ ਸਕੇ। ਲੰਬਾਈ ਆਪਾਂ ਪੂਰੀ ਕਰ ਲਈ ਇੱਥੋਂ, ਠੀਕ ਹੈ, ਲਗਭਗ ਇਕਤਾਲੀ ਕੁ ਰਹਿ ਜੂਗੀ, ਉਹਨੂੰ ਦੱਸਤਾ ਸੀ ਵੀ ਥੋੜ੍ਹੀ ਨੀਵੀਂ ਰਹੂਗੀ। ਤੇ ਤੀਰਾ ਜਿਹੜਾ ਆਪਾਂ ਉਹ ਗਿਆਰਾਂ ਕੀਤਾ ਇੱਥੋਂ, ਆਪਾਂ ਨੇ ਬਾਰਾਂ ਤੋਂ ਇੱਕ ਸੂਤ ਘੱਟ ਰੱਖਣਾ। ਨੀਚੇ ਨੂੰ ਜਿਹੜਾ ਮੋਢਾ ਪਾਵਾਂਗੇ ਉਹ ਉਹ ਆਪਾਂ ਸੱਤ ਇੰਚ ਹੀ ਪਾਵਾਂਗੇ, ਕਿਉਂਕਿ ਜਦੋਂ ਆਪਾਂ ਆਹ ਗੈਪ ਘੱਟ ਜਾਂਦਾ, ਮੈਂ ਤੁਹਾਨੂੰ ਦੱਸਦਾ ਹੁੰਦਾ ਜਿਵੇਂ ਆਹ ਦੇਖੋ ਇੱਥੋਂ ਜਦੋਂ ਆਪਾਂ ਗੈਪ ਆ ਘੱਟ ਗਿਆ ਤਾਂ ਫਿਰ ਇਹਦੇ ਨਾਲ ਮੋਢਾ ਆਟੋਮੈਟਿਕ ਹੀ ਆਪਾਂ ਨੂੰ ਵੱਧ ਪਾਉਣਾ ਪਊਗਾ। ਜੇ ਛਾਤੀ ਜ਼ਿਆਦੇ ਆ ਤਾਂ ਫਿਰ ਵੀ ਮੋਢਾ ਘੱਟ ਪਾਉਣਾ, ਠੀਕ ਹੈ, ਫਿਰ ਤਾਂ ਸਾਢੇ ਛੇ ਪਾਉਣਾ। ਜੇ ਛਾਤੀ ਘੱਟ ਗਈ ਫਿਰ ਵੀ ਸੱਤ ਇੰਚ ਪਾਉਣਾ ਮੋਢਾ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ, ਨਹੀਂ ਪਤਾ ਲੱਗਦਾ ਤਾਂ ਪੁੱਛ ਲਿਆ ਕਰੋ, ਠੀਕ ਆ। ਸਾਈਡ ਸਿਲਾਈ ਸਾਢੇ ਤੇਰਾਂ ਆਪਾਂ ਸਾਢੇ ਚੌਦਾਂ ਰੱਖ ਲੈਣੀ, ਇੱਕ ਇੰਚ ਵੱਧ ਰੱਖ ਲਿਆ ਕਰੋ ਇੱਥੋਂ ਸਾਈਡ ਸਿਲਾਈ, ਠੀਕ ਆ। ਬਾਕੀ ਸਾਰਾ ਆਪਾਂ ਤਿੰਨ ਇੰਚ ਵੱਧ ਰੱਖਦੇ ਨੇ। ਜਿਹੜੀਆਂ ਭੈਣਾਂ ਨੇ ਚਾਕਾਂ ਦੇ ਵਿੱਚ ਪਾਈਪਿੰਗ ਵਗੈਰਾ ਪਾਉਣੀ ਹੁੰਦੀ ਉਹ ਚਾਰ ਇੰਚ ਵੱਧ ਰੱਖਣਾ ਘੇਰੇ ਤੋਂ ਤੇ ਹਿੱਪ ਤੋਂ, ਠੀਕ ਆ। ਤਾਂ ਆਜੋ ਆਪਾਂ ਕਰਦੇ ਹਾਂ ਕਟਾਈ ਸ਼ੁਰੂ। ਨਿਸ਼ਾਨ ਮੈਂ ਪਹਿਲਾਂ ਚੱਕ ਲਏ ਸੀ, ਵੀਡੀਓ ਜ਼ਿਆਦਾ ਲੰਬੀ ਨਾ ਹੋਵੇ। ਕੋਈ ਇੱਕ ਨਾ ਵਾਧੂ ਐਕਸਟਰਾ ਕੈਂਚੀ ਰੱਖਿਆ ਕਰੋ, ਜਿਵੇਂ ਆਹ ਮੋਤੀਆਂ ਸਿੱਪੀ ਹੁੰਦੀ ਨਾ ਸੂਟ ਦੇ ਵਿੱਚ ਜਾਂ ਕੰਚ ਵਗੈਰਾ ਹੁੰਦਾ ਤਾਂ ਫਿਰ ਉਹਦੇ ਨਾਲ ਕੈਂਚੀ ਖਰਾਬ ਹੋ ਜਾਂਦੀ। ਇੱਕ ਕੈਂਚੀ ਨਾ ਰੱਖਿਆ ਕਰੋ। ਜਿਹੜੀਆਂ ਭੈਣਾਂ ਲੇਡੀ ਸੂਟ ਜ਼ਿਆਦਾ ਕੱਟਦੀਆਂ ਉਹ ਤਾਂ ਲਾਜ਼ਮੀ ਦੋ ਕੈਂਚੀਆਂ ਰੱਖਿਆ ਕਰੋ, ਵੀ ਜਦੋਂ ਆਪਾਂ ਇਹਨੂੰ ਹੁਣ ਕੱਟਾਂਗੇ ਕੈਂਚੀ ਦੇ ਉੱਪਰ ਵੱਜ ਕੇ ਕੈਂਚੀ ਦੇ ਵਿੱਚ ਟੱਕ ਪੈ ਜਾਣਗੇ, ਠੀਕ ਆ। ਲਓ ਜੀ, ਆਜੋ ਆਪਾਂ ਕਰਦੇ ਹਾਂ ਕਟਾਈ ਸ਼ੁਰੂ।
ਬਾਕੀ ਜਿਹੜੀ ਚੀਜ਼ ਕਈ ਵਾਰ ਨਹੀਂ ਪਤਾ ਲੱਗਦਾ ਜਾਂ ਕੋਈ ਕਨਫਿਊਜ਼ਨ ਹੁੰਦੀ ਆ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਉਹ ਕਰਿਆ ਕਰੋ। ਜੇ ਤੁਹਾਨੂੰ ਉਹਦਾ ਜਵਾਬ ਨਹੀਂ ਮਿਲਦਾ ਹੈ ਨਾ ਇੱਕ ਦੋ ਦਿਨਾਂ ਦੇ ਵਿੱਚ ਵਿੱਚ, ਫਿਰ WhatsApp 'ਤੇ ਬੋਲ ਕੇ ਭੇਜ ਦਿਆ ਕਰੋ, ਭਾਵੇਂ ਲਿਖ ਕੇ ਭੇਜ ਦਿਆ ਕਰੋ, ਹੈ ਨਾ। ਭਾਵੇਂ ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ। ਕਿਰਪਾ ਕਰਕੇ ਫੋਨ ਤੁਸੀਂ ਕੋਸ਼ਿਸ਼ ਕਰਿਆ ਕਰੋ ਵੀ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ ਲਾਉਣ ਦੀ, ਹੈ ਨਾ। ਜੇ ਕੋਈ ਬਾਹਲੀ ਜ਼ਰੂਰੀ ਕੰਮ ਆ ਫਿਰ ਤਾਂ ਤੁਸੀਂ ਲਾ ਸਕਦੇ ਨੇ, ਨਹੀਂ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ ਲਾ ਲਿਆ ਕਰੋ। ਵੀ ਦਿਨੇ ਜਿਵੇਂ ਨਾਪ ਲਈ ਜਾਂਦੇ ਹੁੰਦੇ ਆ ਜਾਂ ਕੋਈ ਵੀਡੀਓ ਵਗੈਰਾ ਬਣਾ ਰਹੇ ਹੁੰਦੇ ਆ, ਫਿਰ ਦਿੱਕਤ ਆਉਂਦੀ ਆ। ਹਲੋ, ਆਪਾਂ ਚਾਰ ਪੰਜ ਥਾਵਾਂ ਤੋਂ ਨਾ ਇਹਨੂੰ ਬੰਨ੍ਹ ਲੈਣਾ ਤਾਂ ਕਿ ਲਾਈਨਿੰਗ ਕੱਟਣ ਵੇਲੇ ਜਾਂ ਬੈਕ ਪੱਲਾ ਕੱਟਣ ਵੇਲੇ ਆਪਾਂ ਨੂੰ ਕੋਈ ਦਿੱਕਤ ਨਾ ਆਵੇ। ਇੱਕ ਸੂਈ ਆਪਣੀ ਇੱਥੇ ਲੱਗੀ ਹੋਈ ਆ, ਇਸੇ ਤਰ੍ਹਾਂ ਇੱਕ ਸੂਈ ਇੱਥੇ ਲੱਗੀ ਹੋਈ ਹੈ, ਤਾਂ ਕਿ ਗਲਾ ਵੀ ਆਪਾਂ ਦੇਖਣਾ ਵੀ ਮਾੜਾ ਜਿਹਾ ਵੀ ਨਾ ਹੱਲੇ, ਠੀਕ ਆ। ਹਲੋ, ਫਰੰਟ ਪੱਲਾ ਆਪਾਂ ਨੇ ਸਾਈਡ ਤੇ ਰੱਖ ਲਾਂਗੇ। ਲਓ ਜੀ, ਪ੍ਰੈਸ ਆਪਾਂ ਗਰਮ ਲਾਈ ਹੋਈ ਆ, ਇਹਨੂੰ ਵੀ ਆਪਾਂ ਕੱਢ ਦਿੰਦੇ ਹਾਂ। ਇੱਕ ਚੀਜ਼ ਦਾ ਨਾ ਲਾਜ਼ਮੀ ਧਿਆਨ ਰੱਖਣਾ, ਜਿਵੇਂ ਸੂਟ ਦੇ ਵਿੱਚ ਕੰਚ ਹੁੰਦਾ, ਆਪਾਂ ਕੱਟਤਾ, ਉਹ ਇੱਥੇ ਡਿੱਗ ਪਿਆ, ਆਪਾਂ ਕੱਪੜਾ ਵਿਛਾ ਕੇ ਉੱਤੇ ਪ੍ਰੈਸ ਮਾਰਤੀ ਤਾਂ ਕੱਪੜੇ ਦੇ ਰਗੜ ਲੱਗਣ ਨਾਲ ਸੂਟ ਪਾਟ ਜਾਂਦਾ। ਇਹ ਚੀਜ਼ ਲਾਜ਼ਮੀ ਧਿਆਨ ਰੱਖਣਾ ਵੀ ਸੂਟ ਦਾ ਕੰਚ ਕਾਊਂਟਰ ਦੇ ਉੱਪਰ ਜਾਂ ਆਪਾਂ ਨੀਚੇ ਬੈਠ ਕੇ ਕੱਟਦੇ ਹਾਂ, ਉਹਦੇ ਉੱਪਰ ਦਰੀ ਤੇ ਡਿੱਗ ਪਿਆ ਤਾਂ ਉਹਨੂੰ ਨਾਲ ਦੀ ਨਾਲ ਸਫਾਈ ਕਰ ਲਿਆ ਕਰੋ, ਨਹੀਂ ਤਾਂ ਤੁਹਾਡੇ ਸੂਟ ਦੇ ਵਿੱਚ ਟੱਕ ਲੱਗ ਜੂਗਾ। ਇਹ ਚੀਜ਼ ਦਾ ਧਿਆਨ ਰੱਖਣਾ ਗਾ, ਠੀਕ ਹੈ। ਜਦੋਂ ਆਪਾਂ ਇਹਦੇ ਉੱਤੇ ਪ੍ਰੈਸ ਧਰ ਕੇ ਮਾਰੀ ਤਾਂ ਰਗੜ ਲੱਗ ਕੇ ਸੂਟ ਦੇ ਵਿੱਚ ਮੋਰੀ ਹੋ ਜੂਗੀ। ਇਹ ਚੀਜ਼ ਦਾ ਵੀ ਧਿਆਨ ਰੱਖਣਾ ਨਾਲ ਨਾਲ, ਹੈ ਨਾ। ਲਓ ਜੀ, ਇੱਧਰੋਂ ਆਪਾਂ ਬੈਕ ਪੱਲਾ ਕੱਢਾਂਗੇ ਤਾਂ ਸਾਈਡ ਤੋਂ, ਫਿਰ ਇਕੱਠਾ ਕੱਪੜਾ ਉਧਰ ਬਾਜੂ ਤਾਂ ਕਿ ਜੋੜ ਵਗੈਰਾ ਆਪਾਂ ਨੂੰ ਨਾ ਪਾਉਣਾ ਪਵੇ ਬਾਂਹ ਦੇ ਵਿੱਚ। ਪਹਿਲਾਂ ਆਪਾਂ ਇਹਨਾਂ ਦੀ ਕੰਨੀ ਕੱਢ ਲਈਏ, ਕਿਉਂਕਿ ਖਿੱਚ ਮਾਰਦੀ ਹੈ ਨਾ ਕੰਨੀ, ਫਿਰ ਦਿੱਕਤ ਆਊ। ਜਿਹੜਾ ਘੇਰਾ ਉਹ ਸਾਢੇ ਸੋਲਾਂ ਤੇ ਆਪਾਂ ਕਿੰਨਾ ਰੱਖਣਾ, ਤਿੰਨ ਇੰਚ ਵੱਧ, ਸਾਢੇ ਉੱਨੀ ਇੰਚ। ਆਪਾਂ ਵੀਹ ਇੰਚ ਦਾ ਪੀਸ ਰੱਖਾਂਗੇ, ਫਿਰ ਵੀ ਹਲਕਾ ਮੋਟਾ ਨਾ ਕਈ ਵਾਰੀ ਛਾਤੀ ਕੋਲੋਂ ਘੱਟ ਵੱਧ ਜਾਂਦਾ। ਲਓ ਜੀ, ਕੱਪੜਾ ਖੁੱਲ੍ਹਾ ਡੁੱਲ੍ਹਾ ਹੀ ਆਪਣੇ ਕੋਲੇ, ਠੀਕ ਆ।
ਜਿਵੇਂ ਆਪਣੇ ਕੋਲੇ ਜਿਵੇਂ ਆਹ ਪ੍ਰੈਸ ਹੁਣ ਆਪਾਂ ਲਾਈ ਸੀ ਹੈ ਨਾ, ਜ਼ਿਆਦਾ ਗਰਮ ਹੋ ਗਈ ਤਾਂ ਆਪਾਂ ਸਿੱਧੀ ਲਾਉਣ ਦੀ ਬਜਾਏ ਕੱਪੜਾ ਰੱਖ ਕੇ ਵੀ ਇਸ ਤਰ੍ਹਾਂ ਕਰੀਬ ਬਣਾ ਸਕਦੇ ਹਾਂ। ਜਾਂ ਕਿਸੇ ਸੂਟ ਦੇ ਆਪਾਂ ਨਹੀਂ ਉਹ ਦੇਖਦੇ ਵੀ ਚਿੰਬੜ ਜਾਂਦਾ ਗਾ ਮਾੜਾ ਮੋਟਾ ਮੋਤੀਆਂ ਨਾਲ, ਫਿਰ ਵੀ ਤੁਸੀਂ ਕੱਪੜਾ ਵਿਛਾ ਲਿਆ ਕਰੋ ਇਸ ਤਰ੍ਹਾਂ, ਠੀਕ ਆ। ਲਾਈਨਿੰਗ ਵਗੈਰਾ ਧਰ ਕੇ ਜਾਂ ਇੱਕ ਪੱਗ ਵਾਲਾ ਕੱਪੜਾ ਐਕਸਟਰਾ ਰੱਖ ਲਿਆ ਕਰੋ, ਜਿਹਦੇ ਨਾਲ ਕਿ ਸੂਟ ਵਗੈਰਾ ਆਪਣਾ ਚੱਕਿਆ ਨਾ ਜਾਵੇ ਪ੍ਰੈਸ ਦੇ ਨਾਲ। ਸਾਰੀ ਆਪਾਂ ਚੰਗੀ ਤਰ੍ਹਾਂ ਪ੍ਰੈਸ ਮਾਰ ਲਾਂਗੇ ਤੇ ਠੀਕ ਆ। ਇਸ ਤਰ੍ਹਾਂ ਰੱਖ ਕੇ ਵੀ ਆਪਾਂ ਪ੍ਰੈਸ ਨਾਲ ਕਰੀਬ ਬਣਾ ਲੈਣੀ। ਚੰਗੀ ਤਰ੍ਹਾਂ ਨਾ ਪੂਰਾ ਬਰੀਕੀ ਦੇ ਵਿੱਚ ਜਾਇਆ ਕਰੋ ਕੰਮ ਦੇ ਵਿੱਚ ਵੀ ਸ਼ੌਂਕ ਨਾਲ। ਮੈਂ ਕੱਲ੍ਹ ਵਾਲੀ ਵੀਡੀਓ 'ਚ ਵੀ ਦੱਸਿਆ ਵੀ ਸ਼ੌਂਕ ਨਾਲ ਹੀ ਕੱਟਿਆ ਕਰੋ, ਸ਼ੌਂਕ ਨਾਲ ਹੀ ਬਣਾਇਆ ਕਰੋ, ਹੈ ਨਾ, ਕਾਹਲੀ ਨਾ ਕਰਿਆ ਕਰੋ। ਆਹ ਦੇਖੋ ਆਪਾਂ ਵੱਧ ਰੱਖਿਆ ਸੀ ਨਾ ਇੱਥੋਂ, ਛਾਤੀ ਕੋਲੋਂ ਘੱਟ ਜਾਂਦਾ ਹੁੰਦਾ ਕੱਪੜਾ, ਤਾਂ ਕਰਕੇ ਮੈਂ ਤੁਹਾਨੂੰ ਕਹਿੰਦਾ ਵੀ ਆਪਾਂ ਨੂੰ ਚਾਹੀਦਾ ਤਾਂ ਤਿੰਨ ਇੰਚ ਵੱਧ ਆ, ਪਰ ਆਪਾਂ ਚਾਰ ਸਾਢੇ ਚਾਰ ਇੰਚ ਵੱਧ ਰੱਖਿਆ ਉੱਪਰੋਂ। ਮੈਨੂੰ ਪਤਾ ਇੱਥੋਂ ਆਹ ਚੀਜ਼ ਵੱਧ ਜਾਂਦੀ, ਮੈਂ ਉੱਥੋਂ ਘੱਟ ਗਈ, ਇੱਥੋਂ ਆ ਕੇ ਵੱਧ ਗਈ, ਕਿਉਂਕਿ ਛਾਤੀ ਇਸ ਭੈਣ ਦੀ ਜਿਹੜੀ ਸੋਲਾਂ ਇੰਚ ਆ, ਉੱਪਰੋਂ ਫਿਰ ਮੱਲੋ ਮੱਲੀ ਵੱਧ ਜਾਂਦਾ ਕੱਪੜਾ। ਲਓ ਜੀ, ਸਾਰੀ ਚਾਰ ਚੁਫੇਰੇ ਨਿਗਾਹ ਮਾਰ ਕੇ ਚੰਗੀ ਤਰ੍ਹਾਂ ਫਿਰ ਕੈਂਚੀ ਚੱਕਣੀ ਵੀ ਟੱਕ ਸਹੀ ਆ, ਹਰ ਇੱਕ ਚੀਜ਼ ਇਕੱਲੀ ਇਕੱਲੀ ਨਿਗਾਹ ਮਾਰ। ਇੱਥੋਂ ਹੁਣ ਆਪਾਂ ਲਾਵਾਂਗੇ ਡੇਢ ਪੁਆਇੰਟ ਇੱਕ, ਕਿਉਂਕਿ ਇਹ ਭੈਣ ਪਤਲੀ ਆ ਜ਼ਿਆਦਾ, ਬੈਕ 'ਤੇ ਆਹ ਚੀਜ਼ ਨਾ ਜ਼ਿਆਦਾ ਭਾਰੀ ਆ, ਆਹ ਚੀਜ਼ ਲਾਜ਼ਮੀ ਨਿਗਾਹ ਰੱਖਿਆ ਜਿੰਨਾ ਭੈਣਾਂ ਦੇ ਜ਼ਿਆਦਾ ਆਹ ਚੀਜ਼ ਹੁੰਦੀ ਆ ਫਿਰ ਉਹਨੇ ਵੱਧ ਕਰਨਾ, ਕਈ ਭੈਣਾਂ ਦੇ ਦੋ ਇੰਚ ਵੀ ਕਰਨਾ ਪੈਂਦਾ। ਤਾਂ ਕਰਕੇ ਮੈਂ ਕਹਿਣਾ ਹੁੰਦਾ ਜਾਂ ਤਾਂ ਜੇ ਤੁਹਾਡੇ ਕੋਲ ਸੂਟ ਆਉਂਦਾ ਨਾਪ ਵਾਲਾ ਤਾਂ ਮਿਲ ਲਿਆ ਕਰੋ, ਨਹੀਂ ਤਾਂ ਆਪਾਂ ਬੋਡੀ ਕੰਨੀ ਵੀ ਧਿਆਨ ਮਾਰ ਕੇ ਪਤਾ ਲੱਗ ਜਾਂਦਾ ਨਾ ਵੀ ਆਪਾਂ ਨੂੰ ਇਹਨੇ ਥੋੜ੍ਹੇ ਜ਼ਿਆਦਾ ਰੱਖਣਾ ਪਊਗਾ। ਲਓ ਜੀ, ਹੁਣ ਆਪਾਂ ਕੈਂਚੀ ਇੱਕ ਵਾਰੀ ਬਦਲ ਲਾਂਗੇ, ਬਰੀਕ ਕੈਂਚੀ ਚੱਕ ਲਾਂਗੇ। ਜਿਹੜੀ ਆਪਣੀ ਮੇਨ ਕਟਾਈ ਵਾਲੀ ਹੁੰਦੀ ਹੈ ਨਾ, ਉਹਦੇ ਨਾਲ ਤੁਸੀਂ ਮੋਤੀ ਸਿੱਪੀ ਨਹੀਂ ਕੱਟਣਾ, ਫਿਰ ਕੱਪੜੇ ਦੇ ਵਿੱਚ ਆਹ ਕੈਂਚੀ ਦੇ ਵਿੱਚ ਟੱਕ ਪੈ ਜਾਂਦੇ ਆ, ਜੋ ਕੱਪੜੇ ਦੇ ਵਿੱਚੋਂ ਆਹ ਕੰਚ ਵੱਜਦਾ ਨਾ ਇਹਦੇ ਉੱਤੇ।
ਸਾਈਡ ਤੋਂ ਹਲਕਾ ਜਿਹਾ ਚੱਕਾਂਗੇ। ਪਿੰਨਾਂ ਆਪਾਂ ਉਦੋਂ ਪੱਟਣੀਆਂ ਜਦੋਂ ਆਪਾਂ ਨੇ ਲਾਈਨਿੰਗ ਕੱਟ ਲਈ, ਠੀਕ ਹੈ। ਉਸ ਤੋਂ ਪਹਿਲਾਂ ਪਿੰਨਾਂ ਆਪਾਂ ਨਹੀਂ ਪੱਟਣੀਆਂ। ਇਸੇ ਤਰ੍ਹਾਂ ਹੀ ਆਪਾਂ ਬੈਕ ਪੱਲੇ ਤੇ ਟੱਕ ਦੇਵਾਂਗੇ, ਠੀਕ ਆ। ਬੈਕ ਪੱਲੇ ਤੇ ਵੀ ਉਵੇਂ ਪਿੰਨਾਂ ਲਾਵਾਂਗੇ ਆਪਾਂ ਤਾਂ ਕਿ ਲਾਈਨਿੰਗ ਕੱਟਣੀ ਸੌਖੀ ਹੋ ਜਾਵੇ। ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਜਿਹੜੀਆਂ ਭੈਣਾਂ ਕੋਈ ਆਪਣੇ ਸਟੇਟਸ ਵਗੈਰਾ ਲਾ ਸਕਦੀਆਂ ਉਹ ਵੀ ਲਾਇਆ ਕਰੋ, ਹਨਾ, ਤਾਂ ਕਿ ਹੋਰਾਂ ਭੈਣਾਂ ਤੱਕ ਵੀ ਜਾਣਕਾਰੀ ਜਾ ਸਕੇ। ਇੰਨੀ ਕੁ ਸੇਵਾ ਲਾਜ਼ਮੀ ਕਰ ਲਿਆ ਕਰੋ, ਠੀਕ ਆ, ਆਪਣਾ ਫਰਜ਼ ਸਮਝ ਕੇ। ਬਿਨਾਂ ਕਹਿਣ ਤੋਂ ਵੀਡੀਓ ਸ਼ੇਅਰ ਕਰ ਦਿਆ ਕਰੋ ਜਲਦੀ ਜਲਦੀ ਨਾ। ਲਓ ਜੀ, ਆਪਾਂ ਇੱਕ ਇੱਥੇ ਲਾ ਦਿੰਦੇ ਪਿੰਨ, ਇੱਕ ਇੱਥੇ। ਹੁਣ ਹੱਲਣ ਦਾ ਮਤਲਬ ਹੀ ਨਹੀਂ, ਜੇ ਮਰਜ਼ੀ ਤੁਸੀਂ ਲਾਈਨਿੰਗ ਕੱਟ ਸਕਦੇ ਹੋ, ਜਮਾਂ ਸੌਖੀ ਹੋ ਜਾਂਦੀ ਹੈ। ਅਣਜਾਣ ਤੋਂ ਅਣਜਾਣ ਬੰਦਾ ਵੀ ਲਾਈਨਿੰਗ ਕੱਟ ਸਕਦਾ। ਲਓ ਆਪਾਂ ਦੋਨੇ ਪੱਲੇ ਅੱਡੋ ਅੱਡੀ ਕਰ ਦਿੰਦੇ ਹਾਂ। ਕੱਲੇ ਕੱਲੇ ਪੱਲੇ ਦੀ ਲਾਈਨਿੰਗ ਕੱਟਣੀ ਆ। ਮੈਂ ਵਾਰ-ਵਾਰ ਕਹਿਣਾ ਹੁੰਦਾ ਵੀ ਕਈ ਭੈਣਾਂ ਕੀ ਕਰਦੀਆਂ, ਦੋਨੇ ਪੱਲਿਆਂ ਦੀ ਇਕੱਠੀ ਲਾਈਨਿੰਗ ਕੱਟਣੀ, ਇਕੱਠੀ ਨਹੀਂ ਕੱਟਣੀ, ਸਿੰਗਲ ਸਿੰਗਲ ਪੱਲੇ ਦੀ ਕੱਟਣੀ ਆ। ਨਹੀਂ ਆਉਂਦੀ ਪਹਿਲੀ ਵਾਰੀ ਚੈਨਲ ਤੇ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਦਿਆ ਕਰੋ, ਬਾਈ ਲਾਈਨਿੰਗ ਵੀ ਕੱਟ ਕੇ ਦਿਖਾ ਦਿਓ, ਹਨਾ, ਵੀ ਕਿਵੇਂ ਤੁਸੀਂ ਕੱਟਦੇ ਹੋ। ਵੈਸੇ ਆਪਣੇ ਚੈਨਲ ਤੇ ਬਹੁਤ ਸਾਰੀਆਂ ਵੀਡੀਓ ਲਾਈਨਿੰਗ ਦੇ ਮੈਂ ਪਾਈਆਂ ਹੋਊਗਾ, ਪਰ ਕਈ ਵਾਰ ਨਹੀਂ ਕੱਟਣੀਆਂ ਆਉਂਦੀਆਂ ਹੁੰਦੀਆਂ ਕਿਸੇ ਭੈਣ ਨੂੰ, ਤਾਂ ਵੀ ਦੱਸ ਦਿਆ ਕਰੋ, ਹਨਾ, ਤਾਂ ਮੈਂ ਭੇਜ ਵੀ ਦਿੰਦਾ ਹੁੰਦਾ। ਬਾਕੀ ਆਪਾਂ ਜੇ ਤੁਸੀਂ ਕਹੋਗੇ ਦੁਬਾਰੇ ਲਾਈਨਿੰਗ ਦੀ ਵੀਡੀਓ ਪਾ ਦਿਆਂਗੇ। ਲਓ ਜੀ, ਆਹ ਦੇਖੋ, ਜਿਵੇਂ ਮੈਂ ਕਹਿ ਰਿਹਾ ਸੀ ਕੰਚ ਇਸ ਤਰ੍ਹਾਂ ਆਹ ਚੀਜ਼ ਆ ਜਾਂਦੀ ਸੂਟ ਦੇ ਉੱਪਰ। ਫਿਰ ਜਦੋਂ ਆਪਾਂ ਇਹਦੇ ਉੱਤੇ ਪ੍ਰੈਸ ਮਾਰੀ ਫਿਰ ਰਗੜ ਲੱਗ ਜਾਂਦੀ ਹੈ, ਫਿਰ ਸੂਟ ਦੇ ਵਿੱਚ ਉੱਥੇ ਮੋਰੀ ਹੋ ਜਾਂਦੀ ਹੈ। ਲਓ ਜੀ, ਇਹਨਾਂ ਦੇ ਬਾਹਾਂ ਤੇ ਮੇਰੇ ਖਿਆਲ ਕਢਾਈ ਹੈ ਨਹੀਂ, ਸਾਫ਼ ਹੀ ਹੈ ਪਲੇਨ ਬਾਹਾਂ। ਤਾਂ ਇਸ ਭੈਣ ਦੀ ਜਿਹੜੀ ਲੰਬਾਈ ਹੈ ਬਾਂਹ ਦੀ ਉਹ ਸਾਢੇ ਪੰਦਰਾਂ ਇੰਚ ਆ, ਆਪਾਂ ਦੋ ਇੰਚ ਵੱਧ ਰੱਖਾਂਗੇ, ਸਾਢੇ ਪੰਦਰਾਂ ਤੇ ਦੋ ਸਾਢੇ ਸਤਾਰਾਂ, ਸਾਢੇ ਸਤਾਰਾਂ ਦੀ ਥਾਂ ਤੇ ਨਾ ਆਪਾਂ ਮਾੜਾ ਵੱਧ ਰੱਖਾਂਗੇ, ਉੱਪਰੋਂ ਬਾਅਦ ਚ ਕੱਟਣ ਵੇਲੇ ਘੱਟ ਕਰ ਦਾਂਗੇ। ਹਰ ਇੱਕ ਚੀਜ਼ ਨੂੰ ਮਾੜੀ ਜਿਹੀ ਵੱਧ ਰੱਖ ਲਿਆ ਕਰੋ ਤਾਂ ਕਿ ਦਿੱਕਤ ਨਾ ਆਵੇ। ਹਲੋ ਅਠਾਰਾਂ, ਕਈ ਵਾਰੀ ਤਾਂ ਆਪਾਂ ਪ੍ਰੈਸ ਮਾਰਦੇ ਉਸ ਨਹੀਂ ਸੁੰਗੜ ਜਾਂਦਾ ਕੱਪੜਾ, ਹਨਾ। ਲਓ ਜੀ, ਅਠਾਰਾਂ ਰੱਖ ਲਿਆ ਆਪਾਂ। ਹੁਣ ਆਪਾਂ ਇੱਕ ਵਾਰੀ ਤੇ ਪ੍ਰੈਸ ਮਾਰ ਲਾਂਗੇ ਚੰਗੀ ਤਰ੍ਹਾਂ। ਮੋਢਾ ਆਪਾਂ ਆਪਣੇ ਹਿਸਾਬ ਦੇ ਨਾਲ ਪਾਵਾਂਗੇ ਇਸ ਭੈਣ ਦਾ, ਹਨਾ, ਕਿਉਂਕਿ ਇਹ ਪੂਰਾ ਨਾਪ ਜਿਹੜਾ ਬਾਡੀ ਤੋਂ ਹੀ ਲੈਤਾ ਹੋਇਆ ਹੈਗਾ। ਕੰਨੀ ਆਪਾਂ ਵਿੱਚੋਂ ਕੱਢ ਹੀ ਦੇਵਾਂਗੇ। ਮੈਂ ਹਰ ਇੱਕ ਵੀਡੀਓ 'ਚ ਬੇਨਤੀ ਕਰਦਾ ਹੁੰਦਾ ਭੈਣਾਂ ਨੂੰ ਕੰਨੀ ਨਹੀਂ ਰੱਖਣੀ ਕਿਸੇ ਸੂਟ ਦੀ, ਹਨਾ। ਮੋਢਾ ਇਹਨਾਂ ਨੂੰ ਅੱਠ ਕੁ ਇੰਚ ਬਹੁਤ ਆ, ਬਾਕੀ ਆਪਾਂ ਵਿੱਚ ਦੁਬਾਰਾ ਰੱਖਾਂਗੇ। ਕੱਲ੍ਹ ਨੂੰ ਖੁੱਲ੍ਹਾ ਪੀੜਾ ਕਰਨਾ ਹੋਵੇ ਤਾਂ ਕਰ ਸਕਦੇ ਹਾਂ।
ਪ੍ਰੈਸ ਦੀ ਵਰਤੋਂ ਥੋੜ੍ਹੀ ਵੱਧ ਕਰਿਆ ਕਰੋ, ਹੈ ਨਾ। ਜਿਹੜੀਆਂ ਭੈਣਾਂ ਕਹਿੰਦੇ ਬਾਈ ਸਫਾਈ ਨਹੀਂ ਆਉਂਦੀ, ਮਿਹਨਤ ਬਹੁਤ ਕਰਦੀਆਂ, ਪ੍ਰੈਸ ਦੀ ਵਰਤੋਂ ਵੱਧ ਕਰਿਆ ਕਰੋ, ਫਿਰ ਐਟੋਮੈਟਿਕ ਸਫਾਈ ਆਉਣ ਲੱਗ ਜਾਂਦੀ। ਜਦੋਂ ਵੀ ਆਪਾਂ ਸੂਟ ਕੱਟਣਾ ਜਾਂ ਬਣਾਉਣਾ, ਪ੍ਰੈਸ ਦੀ ਵਰਤੋਂ ਕਈ ਤਾਂ ਭੈਣਾਂ ਕਰਦੀਆਂ ਨਹੀਂ, ਜਿਹੜੀਆਂ ਕਰਦੀਆਂ ਵੀ ਆ ਹੈ ਨਾ ਤਾਂ ਥੋੜ੍ਹੀ ਕਰਦੀਆਂ, ਤਾਂ ਪ੍ਰੈਸ ਦੀ ਵਰਤੋਂ ਲਾਜ਼ਮੀ ਵੱਧ ਕਰਿਆ ਕਰੋ, ਸਫਾਈ ਆਟੋਮੈਟਿਕ ਹੀ ਆਉਣ ਲੱਗ ਜਾਂਦੀ ਹੈ। ਬਾਰਾਂ ਮੂਹਰੀ ਤਿਆਰ ਆ, ਜਾਣੀ ਕਿ ਛੇ ਇੰਚ ਆਪਾਂ ਵੱਧ ਰੱਖਾਂਗੇ, ਪੌਣੇ ਕੁ ਦੋ ਇੰਚ, ਹਾਂਜੀ, ਠੀਕ ਆ। ਮੋਢਾ ਇਸੇ ਤਰ੍ਹਾਂ ਹੀ ਆਪਾਂ ਅੱਠ ਇੰਚ ਰੱਖਣਾ ਗਾ ਇਸ ਭੈਣ ਨੂੰ ਸਾਈਡ ਤੋਂ, ਅਤੇ ਇੰਨਾ ਰੱਖਣਾ ਆਪਾਂ ਨੇ, ਡੇਢ ਇੰਚ ਵੱਧ ਪਾ ਲਿਆ। ਇਸੇ ਤਰ੍ਹਾਂ ਨੀਚੇ ਨੂੰ ਕਿੰਨਾ ਪਾਵਾਂਗੇ ਢਾਲ ਆਪਾਂ ਇਹਦੀ ਤਿੰਨ ਇੰਚ। ਹਾਂਜੀ, ਕੂਣੀ ਹੈਗੀ ਆ ਇਸ ਭੈਣ ਦੀ ਸਾਢੇ ਕੁ ਗਿਆਰਾਂ, ਅਤੇ ਜਿੰਨਾ ਆਪਾਂ ਲੋੜ ਮੁਤਾਬਕ ਵੱਧ ਰੱਖ ਕੇ ਦੁਬਾਰੇ ਵਿੱਚ ਹੀ ਆਪਾਂ ਰੱਖਾਂਗੇ। ਜਦੋਂ ਵੀ ਆਪਾਂ ਸੂਟ ਦੀ ਸਿਲਾਈ ਕਰਨੀ ਆ, ਇੱਥੇ ਨਾ ਨਿਸ਼ਾਨ ਲਾ ਲਿਆ ਕਰੋ, ਜਦੋਂ ਆਪਾਂ ਨਿਸ਼ਾਨ ਲਾਉਣੇ ਸਾਰੇ ਨਿਸ਼ਾਨ ਚੱਕ ਲਿਆ ਕਰੋ ਤਾਂ ਕਿ ਬਾਅਦ ਦੇ ਵਿੱਚ ਦਿੱਕਤ ਨਾ ਆਵੇ। ਹਰ ਇੱਕ ਚੀਜ਼ ਮਿਣ ਕੇ ਰੱਖਿਆ ਕਰੋ। ਬਹੁਤ ਸਾਰੀਆਂ ਭੈਣਾਂ ਨਾ ਇੱਥੋਂ ਫੜੀ ਸਿਉਣ ਐਂ ਮਾਰ ਦਿੰਦੀਆਂ, ਉਹ ਸੂਟ ਫਿਰ ਦੁਬਾਰੇ ਦੁਬਾਰੇ ਆਪਾਂ ਨੂੰ ਫਿਟਿੰਗ ਕਰਨਾ ਪੈਂਦਾ। ਤਾਂ ਪਹਿਲੇ ਜੀ ਆਪਾਂ ਸੂਟ ਹਰ ਇੱਕ ਚੀਜ਼ ਮਿਣ ਮਿਣ ਕੇ ਰੱਖੀ ਹੋਊਗੀ, ਫਿਰ ਆਪਾਂ ਨੂੰ ਦੁਬਾਰੇ ਮਸ਼ੀਨ 'ਤੇ ਧਾਗਾ ਚੜਾਉਣ ਦਾ ਮਤਲਬ ਹੀ ਨਹੀਂ ਪੈਦਾ ਹੁੰਦਾ, ਸਵਾਲ ਹੀ ਨਹੀਂ ਪੈਦਾ ਹੁੰਦਾ, ਜਿਵੇਂ ਆਪਾਂ ਕਹਿੰਦੇ ਨਾ ਵੀ ਪਹਿਲਾਂ ਹਰ ਇੱਕ ਚੀਜ਼ ਮਿਣ ਕੇ ਰੱਖ ਦਿਆ ਕਰੋ, ਫਿਰ ਬਾਅਦ ਦੇ ਵਿੱਚ ਦਿੱਕਤ ਨਹੀਂ ਆਉਂਦੀ। ਹਾਂਜੀ, ਠੀਕ ਆ। ਹੁਣ ਆਪਾਂ ਇਹਦੀ ਲੰਬਾਈ ਵੀ ਚੈੱਕ ਕਰਾਂਗੇ ਕਿੰਨੀ ਆ। ਸਾਢੇ ਪੰਦਰਾਂ ਆਪਾਂ ਨੂੰ ਤਿਆਰ ਚਾਹੀਦੀ ਆ, ਅਤੇ ਆਪਾਂ ਇੱਥੋਂ ਰੱਖਾਂਗੇ ਸਾਢੇ ਸਤਾਰਾਂ, ਬਾਕੀ ਜਿਹੜੀ ਇੰਨਾ ਵੱਧ ਉਹ ਕੱਪੜਾ ਆਪਾਂ ਹੁਣੇ ਲਾ ਦਿਆਂਗੇ, ਕਿਉਂਕਿ ਕੱਲ੍ਹ ਨੂੰ ਆਪਾਂ ਨੂੰ ਫਿਰ ਜਦੋਂ ਅਗਲਾ ਕਹਿੰਦੇ ਬਾਈ ਨੀਵੀਂ ਕਰਤੀ ਬਾਂਹ, ਫਿਰ ਜਦੋਂ ਇੱਕ ਨੁਕਸ ਪੈ ਜੇ ਫਿਰ ਸਾਰੇ ਨੁਕਸ ਹੀ ਨਿਕਲੇ, ਫਿਰ ਤਾਂ ਸੂਟ ਐਂ ਲੱਗੂ ਖੁੱਲ੍ਹਾ ਵੀ ਆ ਅਤੇ ਉੱਚਾ ਨੀਵਾਂ ਵੀ ਆ, ਹੈ ਨਾ। ਸਾਰੀ ਜਦੋਂ ਆਪਾਂ ਇੱਕ ਵੀ ਕੋਈ ਗਲਤੀ ਕਰਦੇ ਹਾਂ ਫਿਰ ਸਾਰੀਆਂ ਆਪਾਂ ਨੂੰ ਗਾਹਕ ਨੂੰ ਐਂ ਜਿਹੇ ਹੋਣ ਲੱਗ ਜਾਂਦਾ ਵੀ ਆਪ ਨਹੀਂ ਸਿਉਂਤਾ, ਆਪ ਨਹੀਂ ਸਿਉਂਤਾ, ਹੈ ਨਾ। ਤਾਂ ਕਰਕੇ ਪਹਿਲਾਂ ਹੀ ਵਧੀਆ ਢੰਗ ਨਾਲ ਜਿੰਨਾ ਉਹਨੂੰ ਨਾਪ ਦਿੱਤਾ ਉਨਾ ਹੀ ਤਿਆਰ ਕਰਕੇ ਦਿਆ ਕਰੋ। ਜਿਹੜੀ ਆਪਾਂ ਨੇ ਲੰਬਾਈ ਹੈ ਇਹ ਵੀ ਮੈਂ ਉਹਨੂੰ ਦੱਸਤਾ ਸੀਗਾ ਵੀ ਆਪਾਂ ਵੱਧ ਰੱਖਾਂਗੇ, ਠੀਕ ਆ। ਲਓ ਜੀ, ਇਹਨੂੰ ਵੀ ਆਪਾਂ ਨਾ ਪੈਨ ਲਾ ਲਾਂਗੇ ਤਿੰਨ ਚਾਰ ਥਾਵਾਂ 'ਤੇ, ਤਾਂ ਕਿ ਲਾਈਨਿੰਗ ਕੱਟਣੀ ਵੀ ਆਪਾਂ ਨੂੰ ਸੌਖੀ ਹੋਵੇ। ਹਾਂ, ਠੀਕ ਆ। ਬਾਕੀ ਆਪਣੀ ਲਗਭਗ ਸਾਰੀ ਕੁੜਤੀ ਕੱਟੀ ਗਈ। ਜੇ ਕਿਸੇ ਚੀਜ਼ ਦੀ ਨਾ ਸਮਝ ਲੱਗੀ ਹੋਵੇ ਤਾਂ ਵੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਦਿਆ ਕਰੋ, ਜੇ ਸਮਝ ਲੱਗਦੀ ਹੈ ਤਾਂ ਵੀ ਕਮੈਂਟ ਬਾਕਸ ਦੇ ਵਿੱਚ ਦੱਸ ਦਿਆ ਕਰੋ ਬਾਈ ਜਾ ਕੇ, ਹਾਂਜੀ ਸਾਨੂੰ ਸਮਝ ਲੱਗਦੀ ਆ। ਅਤੇ ਇਹਦੀ ਲਾਈਨਿੰਗ ਦੀ ਵੀਡੀਓ ਵੀ ਲਾਜ਼ਮੀ ਪਾਇਓ, ਜਾਂ ਇਹਦੀ ਸਲਵਾਰ ਦੀ ਵੀਡੀਓ ਲਾਜ਼ਮੀ ਪਾਇਓ, ਜਾਂ ਸਾਡੀ ਸਲਵਾਰ ਇੰਨੀ ਆ ਉਹ ਸਾਨੂੰ ਸੈੱਟ ਨਹੀਂ ਆਉਂਦੀ, ਢਾਲ ਨਹੀਂ ਪਤਾ ਲੱਗਦਾ ਕਿੰਨੀ ਦੇਣੀ ਹੈ ਕਿਵੇਂ ਦੇਣੀ ਹੈ ਨਾ। ਤਾਂ ਉਹ ਜਦੋਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਮੈਨੂੰ ਦੱਸ ਦਿਓ, ਫਿਰ ਮੈਂ ਤੁਹਾਡੇ ਸਾਰੇ ਕਮੈਂਟ ਪੜ੍ਹਦਾ ਹੁੰਦਾ।
ਸਪੈਸ਼ਲ YouTube ਵਾਲੇ ਸ਼ਾਮ ਨੂੰ ਟਾਈਮ ਚੋਂ ਟਾਈਮ ਕੱਢ ਕੇ ਫਿਰ ਉਹਨੂੰ ਦੇਖ ਕੇ ਵੀਡੀਓ ਬਣਾਉਂਗਾ ਨਾ ਅੱਗੇ, ਮੈਨੂੰ ਕੀ ਪਤਾ ਲੱਗੂ ਵੀ ਤੁਹਾਨੂੰ ਕਿਹੜੀ ਚੀਜ਼ ਦੀ ਸਮਝ ਆਉਂਦੀ ਹੈ ਜਾਂ ਨਹੀਂ ਆਉਂਦੀ। ਬਾਕੀ ਜਿਵੇਂ ਦੀਵਾਲੀ ਅੱਗੇ ਨੇੜੇ ਆ ਰਹੀ ਆ, ਜਿਹੜੀਆਂ ਭੈਣਾਂ ਨੇ ਜਾਂ ਭਰਾਵਾਂ ਨੇ ਕੱਪੜੇ ਸਿਲਾਈ ਕਰਾਉਣ ਨੂੰ ਦੇਣੇ ਆ, ਉਹ ਫਟਾਫਟ ਦੇ ਦਿਓ। ਜਿੰਨਾ ਭਰਾਵਾਂ ਨੇ ਸਾਡੇ ਤੋਂ ਕੱਪੜਾ ਲੈਣਾ ਹੁੰਦਾ, ਉਹ ਪੇਮੈਂਟ ਜਿਹੜੀ ਉਹ ਦੀਵਾਲੀ ਵੇਲੇ ਦੇ ਸਕਦੇ ਹੋ, ਫੋਨ ਤੇ ਆਪਦਾ ਆਰਡਰ ਲਿਖਾ ਸਕਦੇ ਹੋ, ਠੀਕ ਆ ਜੀ। ਬਾਕੀ ਜੇ ਕਿਸੇ ਭੈਣ ਨੇ ਸਾਡੇ ਕੋਲੇ ਆਉਣਾ ਵੀ ਆ ਤਾਂ ਫੋਨ ਕਰਕੇ ਆਉਣਾ, ਬਿਨਾਂ ਫੋਨ ਕਰੇ ਤੋਂ ਕਿਸੇ ਵੀ ਭੈਣ ਨੇ ਨਹੀਂ ਆਉਣਾ। ਬਾਕੀ ਮਿਲਦੇ ਆ ਜੀ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।